ਬਹਾਦਰ ਸਿੰਘ ਜੀ ਸਾਡੇ ਨਾਲ ਨੇ। ਅੱਜ ਮੇਰੀ ਪ੍ਰੈਸ ਕਾਨਫਰੰਸ ਜੋ ਬੜੇ ਇੰਪੋਰਟੈਂਟ ਵਿਸ਼ੇ ਤੇ ਅਸੀਂ ਕਰ ਰਹੇ ਹਾਂ। ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਕਿ ਪਿੱਛੇ ਕਾਂਗਰਸ ਦੀ ਸਰਕਾਰ ਸੀ, ਉਸ ਤੋਂ ਪਹਿਲਾਂ ਅਕਾਲੀ ਦਲ ਦੀ ਸਰਕਾਰ ਸੀ। ਸਾਡੇ ਹਲਕੇ ਦੀਆਂ ਸਾਰੀਆਂ ਹੀ ਸੜਕਾਂ ਦਾ ਬੁਰਾ ਹਾਲ ਸੀ। ਕੋਈ ਵੀ ਬੰਦਾ ਤੁਹਾਡੇ ਚੋਂ ਪੱਤਰਕਾਰ ਵੀਰ ਇੱਕ ਵੀ ਸੜਕ ਨਹੀਂ ਗਿਣਾ ਸਕਦਾ ਕਿ ਫਲਾਨੀ ਸੜਕ ਕਾਂਗਰਸ ਦੇ ਰਾਜ ਵੇਲੇ ਬਣਾਈ। ਔਰ ਦੋਨਾਂ ਦੇ ਰਾਜਾਂ ਦੇ ਵਿੱਚ ਲੋਕਾਂ ਨੇ ਬਹੁਤ ਦੁੱਖ ਭੋਗਿਆ। ਚਾਹੇ ਅਸੀਂ ਇੱਥੋਂ ਮਲੌਦ ਨੂੰ ਜਾਣਾ ਹੋਵੇ, ਬੜੀ ਟੁੱਟੀ ਹੋਈ ਸੜਕ ਸੀ, ਸੜਕ ਦਾ ਬੁਰਾ ਹਾਲ ਸੀ। ਜੇ ਅਸੀਂ ਇੱਥੋਂ ਰਾੜਾ ਸਾਹਿਬ ਨੂੰ ਜਾਣਾ ਹੋਵੇ, ਬਹੁਤ ਬੁਰਾ ਹਾਲ ਸੀ। ਅਸੀਂ ਬੀਜੇ ਨੂੰ ਜਾਣਾ ਹੋਵੇ, ਬਹੁਤ ਬੁਰਾ ਹਾਲ ਸੀ। ਲਿੰਕ ਸੜਕਾਂ ਦਾ ਬਹੁਤ ਬੁਰਾ ਹਾਲ ਸੀ। ਜਾਣੀ ਕਿ ਇਹਨਾਂ ਨੇ ਆਪਣੇ ਕਾਰਜਕਾਲ ਦੌਰਾਨ 10 ਸਾਲ ਅਕਾਲੀਆਂ ਨੇ, 5 ਸਾਲ ਕਾਂਗਰਸ ਨੇ ਸਾਡੇ ਹਲਕੇ ਦੇ ਲੋਕਾਂ ਦੇ ਨਾਲ ਇੱਕ ਦੁਸ਼ਮਣੀ ਕੱਢੀ। ਪਤਾ ਨਹੀਂ ਉਹ ਦੁਸ਼ਮਣੀ ਇਹਨਾਂ ਨੇ ਕਿਉਂ ਕੱਢੀ, ਕਿਉਂ ਸਾਡੇ ਹਲਕੇ ਦੇ ਲੋਕਾਂ ਨੇ, ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਇਆ ਸੀ, ਇਹਨਾਂ ਦੀ ਡਿਊਟੀ ਬਣਦੀ ਸੀ, ਜ਼ਿੰਮੇਵਾਰੀ ਬਣਦੀ ਸੀ ਕਿ ਉਹਨਾਂ ਦੀ ਸੇਵਾ ਕਰਨੀ, ਪਰ ਇਹਨਾਂ ਨੇ ਸੇਵਾ ਲੋਕਾਂ ਦੀ ਨਹੀਂ ਕੀਤੀ, ਹਾਂ ਆਪਣੀ ਬਥੇਰੀ ਸੇਵਾ ਕਰ ਲਈ। ਉਹ ਤੁਸੀਂ ਸਾਰੇ ਜਾਣੇ ਜੱਗ ਜ਼ਾਹਰ ਆ, ਹਰ ਚੀਜ਼, ਇੱਕ ਇੱਕ ਚੀਜ਼ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਔਰ ਤੁਸੀਂ ਇਹ ਦੇਖੋ ਕਿ ਲੋਕ ਇਸ ਗੱਲ ਨੂੰ ਐਡਮਿਟ ਕਰਦੇ ਆ ਕਿ ਜੇ ਕਾਂਗਰਸ ਨੂੰ ਵੋਟ ਪਾਉਣੀ ਆ ਤਾਂ ਇਹਦਾ ਮਤਲਬ ਅਸੀਂ ਟੁੱਟੀਆਂ ਸੜਕਾਂ ਦੇ ਉੱਤੋਂ ਦੀ ਲੰਘਣਾ, ਜੇ ਅਕਾਲੀ ਦਲ ਨੂੰ ਵੋਟ ਪਾਉਣੀ ਆ ਤਾਂ ਇਹਦਾ ਮਤਲਬ ਅਸੀਂ ਆਪਣੇ ਆਪ ਨੂੰ ਫੇਰ ਉਸੇ ਨਰਕ ਦੇ ਵਿੱਚ ਸਿੱਟਣਾ। ਤੇ ਇਸ ਲਈ ਇਹਨਾਂ ਦੋਹਾਂ ਦੇ ਸਰਕਾਰਾਂ ਦੇ ਦੌਰਾਨ ਸਾਡੀਆਂ ਜਿਹੜੀਆਂ ਸੜਕਾਂ ਨੇ, ਚਾਹੇ ਉਹ ਲਿੰਕ ਸੜਕਾਂ ਹੋਣ, ਚਾਹੇ ਮੇਨ ਸੜਕਾਂ ਹੋਣ, ਚਾਹੇ ਸਾਡੇ ਪੁਲ ਹੋਣ, ਇਹਨਾਂ ਦਾ ਇਹਨਾਂ ਨੇ ਬਿਲਕੁਲ ਵੀ ਕੰਮ ਨਹੀਂ ਕੀਤਾ। ਤੁਸੀਂ ਇਹ ਦੇਖੋ ਕਿ ਰਾੜਾ ਸਾਹਿਬ ਵਾਲੇ ਸੰਤ ਮਹਾਂਪੁਰਖ, ਮੈਂ ਉੱਦਣ ਗਿਆ ਸਟੇਜ ਦੇ ਉੱਤੇ, ਉਹਨਾਂ ਨੇ ਸਪੈਸ਼ਲ ਗੱਲ ਕੀਤੀ ਕਿ ਜਦੋਂ ਵੀ ਆਉਂਦੇ ਸੀ, ਜੇ ਅਸੀਂ ਪਹਿਲਾਂ ਅਟਵਾਲ ਆਉਂਦਾ ਸੀ ਤਾਂ ਅਟਵਾਲ ਨਾਲ ਗੱਲ ਕਰਦੇ ਸੀ ਕਿ ਭਾਈ ਸੜਕ ਬਣਾ ਦਿਓ, ਭਾਈ ਪੁਲ ਬਣਾ ਦਿਓ। ਕਹਿੰਦੇ ਫਿਰ ਲੱਖਾ ਆਇਆ, ਲੱਖੇ ਨੂੰ ਵੀ 5 ਸਾਲ ਕਹਿੰਦੇ ਰਹੇ ਕਿ ਭਾਈ ਸੜਕ ਬਣਾ ਦਿਓ, ਭਾਈ ਪੁਲ ਬਣਾ ਦਿਓ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਜੇ ਐਡੇ ਮਹਾਨ ਜਿਹੜਾ ਸਾਡੇ ਇਲਾਕੇ ਦੀ ਇੱਕ ਧਾਰਮਿਕ ਸੰਸਥਾ, ਜੇ ਉਹਨੂੰ ਜਾਣ ਦੇ ਲਈ ਵੀ ਰਸਤਾ ਚੰਗਾ ਨਹੀਂ ਹੈ ਤੇ ਫਿਰ ਲੋਕ ਕੀ ਕਰਨਗੇ? ਸੋ ਇਸ ਲਈ ਜਦੋਂ ਦੀ ਆਮ ਲੋਕਾਂ ਨੇ ਆਪਣੀ ਸਰਕਾਰ ਬਣਾਈ ਆ, ਲੋਕਾਂ ਨੇ ਆਪਣੇ ਆਪ ਨੂੰ ਵੋਟਾਂ ਪਾਈਆਂ ਨੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬਣੇ ਨੇ, ਉਸੇ ਦਿਨ ਤੋਂ ਹੀ ਸਾਡੇ ਹਲਕੇ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਜੋ ਮੇਨ ਸੜਕਾਂ ਸੀ, ਜੋ ਵੱਡੀਆਂ ਸੜਕਾਂ ਸੀ, ਜਿਹੜੀਆਂ ਕਿ ਦੂਜੇ ਸ਼ਹਿਰਾਂ ਦੇ ਨਾਲ ਜੋੜਦੀਆਂ ਸੀ, ਭਾਵੇਂ ਖੰਨੇ ਦੇ ਨਾਲ ਜੋੜਦੀ ਸੀ, ਭਾਵੇਂ ਮਲੇਰਕੋਟਲੇ ਦੇ ਨਾਲ ਜੋੜਦੀ ਸੀ, ਜੋ ਮੇਨ ਵੱਡੀਆਂ ਸੜਕਾਂ ਸੀ, ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਕਾਇਆ ਕਲਪ ਕੀਤੀ ਗਈ, ਉਹਨਾਂ ਨੂੰ ਬਣਾਇਆ ਗਿਆ, ਤੁਹਾਡੇ ਸਭ ਦੇ ਸਾਹਮਣੇ ਆ। ਫਿਰ ਸਾਡਾ ਸਭ ਤੋਂ ਮੁਕੱਦਸ ਸਥਾਨ ਜਿਹੜਾ ਮੈਂ ਗੱਲ ਕੀਤਾ ਰਾੜਾ ਸਾਹਿਬ, ਉਸ ਨੂੰ ਜੋੜਦੀ ਸੜਕ ਬਣਾਈ ਗਈ। ਉੱਥੇ ਹੁਣ ਪੁਲ ਵੀ ਲੱਗ ਰਿਹਾ, ਜਿਹੜਾ ਕਿ ਬਰਸੀ ਤੋਂ ਪਹਿਲਾਂ ਗੁਰੂ ਮਹਾਰਾਜ ਕਿਰਪਾ ਕਰਨਗੇ, ਮੈਂ ਕੁਝ ਨਹੀਂ ਹੁੰਦਾ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਇਹ ਸਾਰੇ ਕੰਮ ਚੱਲ ਰਹੇ ਨੇ। ਉਹ ਵੀ ਬਰਸੀ ਤੋਂ ਪਹਿਲਾਂ ਸਾਨੂੰ ਪੂਰੀ ਪੂਰੀ ਉਮੀਦ ਆ ਕਿ ਜਿਹੜਾ ਪੁਲ ਆ ਉਹਦਾ ਕੰਮ ਸ਼ੁਰੂ ਹੋ ਜਾਏਗਾ। ਵੱਡੀਆਂ ਸੜਕਾਂ ਦੇ ਨਾਲ ਨਾਲ ਸਾਡੇ ਇਲਾਕੇ ਦੇ ਵਿੱਚ ਹੋਰ ਵੀ ਜਿਹੜੀਆਂ ਲਿੰਕ ਸੜਕਾਂ ਸੀ, ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਮੈਨੂੰ ਵਿਰਾਸਤ ਦੇ ਵਿੱਚ ਇੱਕ ਵੀ ਸੜਕ ਨਹੀਂ ਮਿਲੀ, ਤਾਂ ਹੌਲੀ ਹੌਲੀ ਜਿਹੜੀਆਂ ਸੜਕਾਂ ਜਿੱਦਾਂ ਜਿੱਦਾਂ ਮੇਰੇ ਕੋਲ ਫੰਡ ਆ ਰਹੇ ਆ, ਅਸੀਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਕੋਲ ਅਸੀਂ ਜਿਹੜੀ ਵੀ ਫਾਈਲ ਲੈ ਕੇ ਜਾਂਦੇ ਹਾਂ, ਉਹਨਾਂ ਨੇ ਕਦੇ ਵੀ ਸਾਨੂੰ ਇਨਕਾਰ ਨਹੀਂ ਕੀਤਾ। ਉਹਨਾਂ ਨੇ ਹਮੇਸ਼ਾ ਸਾਡੇ ਹਲਕੇ ਨੂੰ ਦਿਲ ਖੋਲ੍ਹ ਕੇ ਪੈਸਾ ਦਿੱਤਾ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜਿੰਨੀਆਂ ਸੜਕਾਂ ਅਸੀਂ ਆ ਪਿਛਲੇ 3 ਸਾਲਾਂ 'ਚ ਬਣਾਈਆਂ, ਮੈਨੂੰ ਨਹੀਂ ਲੱਗਦਾ ਕਿ 10 ਸਾਲਾਂ ਦੇ ਵਿੱਚ ਵੀ ਬਣੀਆਂ ਹੋਣ। ਅੱਜ ਮੈਂ ਜਿਹੜੀਆਂ ਨਵੀਆਂ ਸੜਕਾਂ ਜਿਹਦਾ ਮੈਂ ਐਲਾਨ ਕਰਨ ਲੱਗਿਆ, ਸਾਡੇ ਮਲੌਦ ਇਲਾਕੇ ਦੀਆਂ ਜਿਹੜੀਆਂ ਸੜਕਾਂ, ਜਿਹੜੀਆਂ ਇਹ ਬਾਰਸਾਂ ਤੋਂ ਤੁਰੰਤ ਬਾਅਦ ਜਿਨ੍ਹਾਂ ਦਾ ਟੈਂਡਰ ਲੱਗ ਜਾਣਾ, ਉਹ ਬੜੀਆਂ ਸਾਡੀਆਂ ਇੰਪੋਰਟੈਂਟ ਸੜਕਾਂ ਨੇ, ਉਹ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣ ਲੱਗਿਆ। ਇਹ ਸਾਡੀਆਂ ਤਕਰੀਬਨ 16 ਸੜਕਾਂ ਨੇ, ਜਿਨ੍ਹਾਂ ਦੇ ਵਿੱਚੋਂ ਸਿਆੜ ਤੋਂ ਪੰਧੇਰ ਖੇੜੀ ਬਹੁਤ ਇੰਪੋਰਟੈਂਟ ਸੜਕ ਆ। ਦੂਜੀ ਹੈਗੀ ਆ ਕੁੱਪ Malaud road to Badesha up to MC limit. ਅਗਲੀ ਹੈਗੀ ਆ ਮਲੌਦ ਤੋਂ ਸੇਖਾ। ਅਗਲੀ ਹੈਗੀ ਆ ਮਲੌਦ ਤੋਂ ਬੁਰਕੜਾ। ਅਗਲੀ ਸੜਕ ਬਹੁਤ ਇੰਪੋਰਟੈਂਟ ਸੜਕ ਆ, ਜਿਹੜੀ ਕਿ ਬਹੁਤ ਜ਼ਿਆਦਾ ਖਰਾਬ ਆ। ਕਾਂਗਰਸ ਦੇ ਰਾਜ ਦੇ ਵਿੱਚ ਇਹ ਸੜਕ ਪੱਟ ਦਿੱਤੀ ਗਈ ਸੀ, ਮਲੌਦ ਤੋਂ ਲਸੋਈ ਨੂੰ ਜਾਣ ਵਾਲੀ ਸੜਕ, ਸਾਡਾ ਧਾਰਮਿਕ ਸਥਾਨ ਆ ਲਸੋਈ ਦੇ ਵਿੱਚ ਵੀ ਇਹ ਜਿਹੜੀ 7.5 8 ਕਿਲੋਮੀਟਰ ਦੀ ਸੜਕ ਆ, ਬਹੁਤ ਟੁੱਟੀ ਹੋਈ ਆ ਔਰ ਇਹ ਸੜਕ ਵੀ ਜਿਹੜੀ ਆ ਬਹੁਤ ਜਲਦੀ ਤੁਸੀਂ ਦੇਖੋਗੇ ਕਿ ਬਣ ਕੇ ਤਿਆਰ ਹੋਏਗੀ। ਇਸ ਤੋਂ ਇਲਾਵਾ ਬੇਰ ਕਲਾਂ ਤੋਂ ਰੱਬੋ ਨੀਚੀ, ਲਸਾੜੇ ਤੋਂ ਲਸੋਈ ਅਪ ਟੂ MC limit. ਅੱਗੇ ਆ ਗਈ ਆ ਸਿੱਧਸਰ ਕਾਲਜ ਟੂ ਮਲੇਰਕੋਟਲਾ ਰੋਡ। ਅੱਗੇ ਹੈਗੀ ਆ ਲਹਿਲ ਟੂ ਕਰਤਾਰਪੁਰ। ਅੱਗੇ ਜਿਹੜੀ ਸੜਕ ਆ ਕੂਲੀ ਕਲਾਂ ਤੋਂ ਬੇਰ ਕਲਾਂ। ਅੱਗੇ ਸਾਡੀ ਸੜਕ ਹੈਗੀ ਆ ਸਿੱਧਸਰ ਤੋਂ ਜੰਡਾਲੀ। ਅਗਲੀ ਸੜਕ ਆ ਸਾਡੀ ਧੌਲ ਖੁਰਦ ਤੋਂ ਗੋਸਲ। ਉਸ ਤੋਂ ਇਲਾਵਾ ਅਗਲੀ ਸੜਕ ਹੈਗੀ ਆ ਜੀ ਮਲੌਦ ਭਾਡੇਵਾਲ ਰੋਡ ਤੋਂ ਨਿਜ਼ਾਮਪੁਰ। ਸਾਡੇ ਪੱਤਰਕਾਰ ਵੀਰ ਬੈਠੇ ਆ, ਮੈਨੂੰ ਲੱਗਦਾ ਇਹਨਾਂ ਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਏਗੀ। ਤੇ ਅਗਲੀ ਸਾਡੀ ਸੜਕ ਹੈਗੀ ਆ ਸੋਹੀਆਂ ਤੋਂ MC limit ਤੱਕ। ਅਗਲੀ ਸੜਕ ਸਾਡੀ ਹੈਗੀ ਆ ਰੋੜੀਆਂ ਦੌਦ ਤੋਂ ਨਾਰੋ ਮਾਜਰਾ। ਅਗਲੀ ਸੜਕ ਸਾਡੀ ਹੈਗੀ ਆ ਸਿਆੜ ਸਮਾਧ ਤੋਂ ਮਿਸਿੰਗ ਜਿਹੜਾ ਪੋਰਸ਼ਨ ਆ ਕਿਲਾ ਹੰਸ ਤੱਕ। ਇਹ ਵਾਲੀ ਸੜਕ ਜਿਹੜੀ ਬਹੁਤ ਇੰਪੋਰਟੈਂਟ ਜਿਹੜੀਆਂ ਸੜਕਾਂ ਨੇ, ਇਹ ਬੜੀ ਜਲਦੀ ਜਾਣੀ ਕਿ ਟੈਂਡਰ ਸਮਝ ਲਓ ਵੀ ਟੈਂਡਰ ਇਹਦਾ ਫਲੋਟ ਹੋ ਗਿਆ, ਪਾਸ ਹੋ ਗਈਆਂ ਨੇ ਤੇ ਇਸ ਤੋਂ ਬਾਅਦ ਇਹ ਜਦੋਂ ਹੀ ਬਰਸਾਤਾਂ ਸਾਡੀਆਂ ਖਤਮ ਹੁੰਦੀਆਂ ਨੇ, ਇਸ ਤੋਂ ਬਾਅਦ ਇਹ ਸੜਕਾਂ ਸਾਡੀਆਂ ਬਣਨੀਆਂ ਸ਼ੁਰੂ ਹੋ ਜਾਣਗੀਆਂ। ਇਸ ਤੋਂ ਇਲਾਵਾ ਇਹ ਸਾਡਾ ਜਿਹੜਾ ਇੱਕ ਹੋਰ ਜਿਹੜਾ ਸਾਡਾ ਪ੍ਰੋਜੈਕਟ ਆ, ਇਹ ਜਦੋਂ ਟੈਂਡਰ ਫਲੋਟ ਹੋ ਜਾਊਗਾ, ਉਸ ਟੈਂਡਰ ਤੋਂ ਬਾਅਦ ਜਿਹੜਾ ਅਗਲਾ ਟੈਂਡਰ ਲੱਗਣਾ, ਉਹ ਵੀ ਜਿਹੜੀਆਂ ਸੜਕਾਂ ਨੇ, ਉਹ ਵੀ ਮੈਂ ਤੁਹਾਨੂੰ ਸਾਡੇ ਮਲੌਦ ਹਲਕੇ ਦੀਆਂ, ਬਲਾਕ ਦੀਆਂ ਮੈਂ ਤੁਹਾਨੂੰ ਦੱਸਣ ਲੱਗਿਆ, ਜਿਹੜੀਆਂ ਕਿ ਦਸੰਬਰ ਦੇ ਵਿੱਚੋਂ ਤੋਂ ਬਾਅਦ ਇਹ ਬਣਨੀਆਂ ਸ਼ੁਰੂ ਹੋਣਗੀਆਂ। ਇਹ ਸੜਕਾਂ ਹੈਗੀਆਂ ਨੇ ਸਿਆੜ ਤੋਂ ਭੀਖੀ, ਜੀਰਖ ਤੋਂ ਧੌਲ ਖੁਰਦ, ਸਿਆੜ ਤੋਂ ਜੀਰਖ ਟੂ ਲਹਿਲ, ਕਿਲਾ ਹੰਸ ਤੋਂ ਜੀਰਖ ਵਾਇਆ ਗੁਰਦੁਆਰਾ ਸਾਹਿਬ, ਲਹਿਲ ਫਿਰਨੀ ਤੋਂ ਰਾੜਾ ਮਲੌਦ ਰੋਡ, ਬੇਰ ਕਲਾਂ ਤੋਂ ਗੋਸਲ, ਧੌਲ ਕਲਾਂ ਫਿਰਨੀ ਤੋਂ ਧੌਲ ਕਲਾਂ ਗੋਸਲ, ਕਿਲਾ ਹੰਸ ਤੋਂ ਬਟਾਰੀ, ਗੋਸਲ ਤੋਂ ਧੌਲ ਕਲਾਂ ਅਪ ਟੂ ਗੋਸਲ ਪਿੰਡ ਤੱਕ। ਅਗਲਾ ਹੈਗਾ ਜੀ ਪੰਧੇਰ ਖੇੜੀ ਟੂ ਰਾਮਗੜ੍ਹ ਸਰਦਾਰਾਂ, ਪੰਧੇਰ ਖੇੜੀ ਟੂ ਰਾਮਗੜ੍ਹ ਸਰਦਾਰਾਂ, ਰਾਮਗੜ੍ਹ ਸਰਦਾਰਾਂ ਦਾ ਵਿੱਚ ਵੀ ਕਾਫੀ ਰੋਡ ਦਾ ਇਸ਼ੂ ਸੀਗਾ। ਤੇ ਅਗਲੀ ਹੈਗੀ ਆ ਝੰਮਟ ਤੋਂ ਸਿਆੜ, ਝੰਮਟ ਬ੍ਰਿਜ ਤੋਂ ਪਹੀੜ, ਮਲੌਦ ਰਾਮਗੜ੍ਹ ਸਰਦਾਰਾਂ ਲਿੰਕ ਰੋਡ to Bazigar Basti up to Malaud Kup road, Phirni village Jhammat, Roshiana to Baba Sidh Pandher, Jogi Majra ਤੋਂ ਰਾਮਗੜ੍ਹ ਸਰਦਾਰਾਂ, ਕੁਲਾੜ ਸਿਆੜ ਰੋਡ ਟੂ ਡੇਰਾ ਨਾਨਕ ਸ਼ਮਸ਼ਾਨ ਘਾਟ ਗੁਰਦੁਆਰਾ ਸਾਹਿਬ ਤੇ ਸਹਾਰਨ ਮਾਜਰਾ ਟੂ ਕੁਲਾੜ ਰੋਡ। ਅਗਲੀ ਹੈਗੀ ਆ ਜੀ ਕੁਲਾੜ ਟੂ ਮੋਮਨਾਬਾਦ, ਧੌਲ ਕਲਾਂ ਟੂ ਰੋਸ਼ੀਆਣਾ, ਸਿਓੜਾ ਟੂ ਬਾਬਰਪੁਰ ਰੱਬੋਂ ਉੱਚੀ ਰੋਡ, ਸਿੱਧਸਰ ਕਾਲਜ ਤੋਂ ਖੰਨਾ ਮਲੇਰਕੋਟਲਾ ਰੋਡ, ਸਿੱਧਸਰ ਮਾਹਪੁਰ ਰੋਡ ਟੂ ਸਿਰਥਲਾ ਵਾਇਆ ਜ਼ੁਲਮਗੜ੍ਹ, ਸਿਰਥਲਾ ਤੋਂ ਲਸੋਈ, ਧਮੋਟ ਕਲਾਂ ਤੋਂ ਕਰਤਾਰਪੁਰ ਲਹਿਲ, ਚਾਪੜੇ ਤੋਂ ਸਿਓੜਾ, ਬਾਬਰਪੁਰ ਰੱਬੋਂ ਉੱਚੀ ਰੋਡ ਤੋਂ ਸ਼ਮਸ਼ਾਨ ਘਾਟ ਤੱਕ, ਕੂਲੀ ਕਲਾਂ ਤੋਂ ਚਾਪੜਾ, ਮਲੌਦ ਭਾਡੇਵਾਲ ਰੋਡ ਤੋਂ ਨਿਜ਼ਾਮਪੁਰ, ਸਿਓੜਾ ਤੋਂ ਸਿਓੜਾ ਸਕੂਲ ਤੋਂ ਧਮੋਟ ਕਲਾਂ, ਰੱਬੋਂ ਨੀਚੀ ਰੋਡ ਤੋਂ ਲਸੋਈ ਵਿਦ ਫਿਰਨੀ ਰੱਬੋਂ ਨੀਚੀ up to MC limit Malaud, Lehal to Kartarpur, Lasara ਤੋਂ ਲਸੋਈ up to Malaud MC limit, Ber Khurd ਤੋਂ ਸਿਓੜਾ, ਕੂਲੀ ਖੁਰਦ ਤੋਂ ਬੇਰ ਕਲਾਂ, ਕੂਲੀ ਖੁਰਦ ਤੋਂ ਬੇਰ ਕਲਾਂ ਮਿਸਿੰਗ ਲਿੰਕ ਫਿਰਨੀ, ਬੇਰ ਕਲਾਂ ਐਂਡ ਬੇਰ ਕਲਾਂ ਫਿਰਨੀ ਟੂ ਮੰਦਰ ਤੇ ਗੁਰਦੁਆਰਾ ਬਾਬਾ ਗੁਲਾਬ ਸਿੰਘ ਜੀ ਤੇ ਸ਼ਹੀਦ ਬਾਬਾ ਅਮਰਦਾਸ ਜੀ, ਸਿਓੜਾ ਤੋਂ ਮਲੌਦ ਭਾਡੇਵਾਲ ਬ੍ਰਿਜ ਰੋਡ, ਲਸਾੜਾ ਲੱਖੋਵਾਲ ਟੂ ਸ਼ਮਸ਼ਾਨ ਘਾਟ ਮਿਸਿੰਗ ਫਿਰਨੀ ਟੂ ਲਸਾੜਾ ਲੱਖੋਵਾਲ, ਕੁੱਪ ਮਲੌਦ ਰੋਡ ਟੂ ਬਧੇਸ਼ਾਂ, ਮਲੌਦ ਤੋਂ ਸੇਖਾ, ਮਲੌਦ ਤੋਂ ਲਸੋਈ, ਮਲੌਦ ਲਸੋਈ ਰੋਡ ਟੂ ਕਿਸ਼ਨਪੁਰਾ। ਇਹ ਸੜਕਾਂ ਸਾਡੀਆਂ ਜਿਹੜੀਆਂ ਨੇ ਜਨਵਰੀ ਤੋਂ ਸ਼ੁਰੂ ਹੋ ਜਾਣੀਆਂ ਨੇ। ਬਹੁਤ ਇੰਪੋਰਟੈਂਟ ਸਾਡੀਆਂ ਸੜਕਾਂ ਨੇ। ਤੇ ਇਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਕੁਝ ਹੋਰ ਸੜਕਾਂ ਨੇ, ਜਿਹੜੀਆਂ ਕਿ ਅਸੀਂ ਇਹਦੇ ਨਾਲ ਹੀ ਪਾਸ ਕਰਾਈਆਂ ਨੇ, ਇਹਨਾਂ ਦਾ ਵੀ ਟੈਂਡਰ ਨਾਲ ਹੀ ਲੱਗ ਜਾਣਾ। ਇਹ ਸੜਕਾਂ ਹੈਗੀਆਂ ਨੇ ਮਲੌਦ ਤੋਂ ਬੁਰਕੜਾ, ਕੁੱਪ ਤੋਂ ਰਾਮਗੜ੍ਹ ਸਰਦਾਰਾਂ ਤੋਂ ਟਿੰਬਰਵਾਲ, ਬੇਰ ਕਲਾਂ ਤੋਂ ਰੱਬੋਂ ਨੀਚੀ, ਬਾਬਰਪੁਰ ਤੋਂ ਬੇਰ ਖੁਰਦ ਵਾਇਆ ਸੰਤ ਭਵਨ ਕੁਟੀਆ, ਫਿਰਨੀ of village Madanipur to focal point, Siora Babarpur road to Ber Kalan up to Gurdwara ਸ਼ਹੀਦਾਂ, ਬਾਬਰਪੁਰ ਤੋਂ ਰੱਬੋਂ ਉੱਚੀ, ਉਕਸੀ ਤੋਂ ਮਦਨੀਪੁਰ ਫੋਕਲ ਪੁਆਇੰਟ, ਲਸਾੜਾ ਤੋਂ ਸੀਹਾਂ ਦੌਦ, ਲਸਾੜਾ ਤੋਂ ਸੀਹਾਂ ਦੌਦ, ਇਹ ਤਕਰੀਬਨ 17.5 ਕਿਲੋਮੀਟਰ ਹੈ ਜੀ। ਉੱਚੀ ਦੌਦ ਤੋਂ ਚੁਪਕਾ, ਜੀਰਖ ਤੋਂ ਭੀਖੀ। ਇਹ ਸਾਡੀਆਂ 52 ਸੜਕਾਂ ਤਾਂ ਜਿਹੜੀਆਂ ਨੇ ਸੈਕੰਡ ਫੇਜ਼ ਦੇ ਵਿੱਚ ਸ਼ੁਰੂ ਹੋਣੀਆਂ ਨੇ ਤੇ 16 ਸੜਕਾਂ ਜਿਹੜੀਆਂ ਨੇ ਸਾਡੀਆਂ ਇਮੀਡੀਏਟ ਸ਼ੁਰੂ ਹੋ ਜਾਣੀਆਂ ਨੇ। ਤੇ ਯਾਨੀ ਕਹਿਣ ਦਾ ਮਤਲਬ ਇਹ, ਜਦੋਂ ਸਾਰੀਆਂ ਸਾਡੀਆਂ ਸੜਕਾਂ ਤਿਆਰ ਹੋ ਜਾਣੀਆਂ ਨੇ, 68 ਸੜਕਾਂ ਜਦੋਂ ਸਾਰੀਆਂ ਸਾਡੀਆਂ ਤਿਆਰ ਹੋ ਜਾਣੀਆਂ ਨੇ, ਤਾਂ ਸਾਡੇ ਮਲੌਦ ਬਲਾਕ ਦੇ ਵਿੱਚ ਕਿਸੇ ਵੀ ਪਿੰਡ ਦੇ ਵਿੱਚ ਕੋਈ ਇੱਕ ਵੀ ਸੜਕ ਇਦਾਂ ਦੀ ਨਹੀਂ ਰਹਿਣੀ ਜਿਹੜੀ ਨਾ ਬਣੀ ਹੋਵੇ। ਤੇ ਅਸੀਂ ਆਪਣੇ ਲੋਕਾਂ ਨੂੰ, ਸਾਡੇ ਹਲਕੇ ਦੇ ਲੋਕਾਂ ਨੂੰ, ਸਾਡੇ ਪਿੰਡਾਂ ਦੇ ਲੋਕਾਂ ਨੂੰ, ਅਸੀਂ ਇਹਨਾਂ ਦਾ ਜੀਵਨ ਪੱਧਰ ਉੱਚਾ ਚੱਕਣ ਦੇ ਲਈ ਮਾਨ ਸਰਕਾਰ ਹਮੇਸ਼ਾ ਕੰਮ ਕਰ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਸੜਕਾਂ ਤੋਂ ਇਲਾਵਾ ਜੇ ਸਾਡਾ ਕੋਈ ਹੋਰ ਵੀਰ ਕੋਈ ਸੋਚਦਾ ਪਿੰਡ ਵਾਲਾ ਕਿ ਸਾਡੀ ਇਹ ਵਾਲੀ ਸੜਕ ਰਹਿ ਗਈ, ਉਹ ਵੀ ਸਾਨੂੰ ਆ ਕੇ ਜਦੋਂ ਮਰਜ਼ੀ ਮਿਲ ਸਕਦਾ। ਅਸੀਂ ਸ਼ੁੱਕਰਵਾਰ ਨੂੰ ਮਲੌਦ ਦਫ਼ਤਰ ਦੇ ਵਿੱਚ ਬੈਠਦੇ ਹਾਂ ਤੇ ਵੀਰਵਾਰ ਨੂੰ ਦੋਰਾਹੇ ਦਫ਼ਤਰ 'ਚ ਬੈਠਦੇ ਹਾਂ, ਬਾਕੀ ਦਿਨ ਭੈਲ ਦਫ਼ਤਰ 'ਚ ਬੈਠਦੇ ਹਾਂ। ਜੇ ਕੋਈ ਮਲੌਦ ਵਾਲੇ ਸਾਡੇ ਕਿਸੇ ਵੀਰ ਨੂੰ ਲੱਗਦਾ ਕਿ ਸਾਡੇ ਵਾਲਾ ਇਹ ਜਿਹੜਾ ਰੋਡ ਆ ਇਹ ਇਸ ਦੇ ਵਿੱਚ ਨਹੀਂ ਹੈ, ਤਾਂ ਅਸੀਂ ਜ਼ਰੂਰ ਉਹਨੂੰ ਪ੍ਰੋਗਰਾਮ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਵਾਰੀ ਫੇਰ ਜਿੰਨੇ ਵੀ ਤੁਸੀਂ ਸਾਡੇ ਵੀਰ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਐਮਐਲਏ ਸਾਹਿਬ, ਸਾਰੀਆਂ ਸੜਕਾਂ ਤੁਹਾਡੇ ਟੈਂਡਰਾਂ 'ਚ ਆ ਗਈਆਂ।
ਵੀਰ ਜੀ, ਇੱਕ ਵੀ ਸੜਕ ਮੈਂ ਕਹਿਣਾ ਵੀ।